ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਇਹ ਹੈਗੀ ਆਪਣੀ ਕੱਲ੍ਹ ਦੀ ਵੀਡੀਓ। ਤੇ ਕੱਲ੍ਹ ਮੌਸਮ ਸੀ ਖਰਾਬ, ਮੀਂਹ ਲੱਗ ਪਿਆ ਸੀ ਪੈਣ। ਤੇ ਬੈਠੇ ਬੈਠੇ ਨੇ ਸੋਚਿਆ ਵੀ ਆਪਾਂ ਵੀਡੀਓ ਬਣਾ ਲਈਏ ਹੈ ਨਾ। ਤੇ ਕੱਲ੍ਹ ਵੀਡੀਓ ਬਣਾਈ, ਫਿਰ ਮੈਂ ਪਹਿਲਾਂ ਲਾਈਵ ਵੀ ਕੀਤੀ। ਲਾਈਵ ਜਿਹੜਾ ਮੈਂ ਸੋਚਿਆ ਵੀਡੀਓ ਬਣਾਈ ਹੈ ਨਾ, ਤੇ ਨਾਲੇ ਬਲੌਗ ਦਾ ਬਲੌਗ ਬਣ ਜੂਗਾ। ਤੇ ਹਵਾ ਬਹੁਤ ਤੇਜ਼ ਸੀ ਕੱਲ੍ਹ, ਤੇ ਗੱਡੀ ਐਂ ਫੜ ਫੜ ਬਾਹਰ ਤਖਤੇ ਵੱਜਦੇ ਸੀ ਇੱਕ ਦੂਜੇ ਨਾਲ ਨਾਲ। ਤੇ ਬਿਜਲੀ ਬਹੁਤ ਲਸ਼ਕਦੀ ਸੀ ਇੱਕ ਤਾਂ। ਤੇ ਬਾਹਰ 'ਚ ਹੀ ਖੜ੍ਹਿਆ ਸੀ ਮੈਂ, ਬਾਹਰ 'ਚ ਹੀ ਵੀਡੀਓ ਬਣਾਈ ਫਿਰ। ਤੇ ਥੋੜ੍ਹਾ ਜਿਹਾ ਸਾਡੇ ਘਰ ਹੈ ਇਹ। ਤੇ ਬੱਦਲ ਲਸ਼ਕਦੇ ਸੀ ਤੇ ਕਣੀਆਂ ਉੱਤੇ ਡਿੱਗੀ ਜਾਂਦੀਆਂ ਸੀ, ਪਈ ਜਾਂਦੀਆਂ ਸੀ ਉੱਪਰ। ਤੇ ਫਿਰ ਮੈਂ ਇੱਥੇ ਅੰਦਰ ਥੋੜ੍ਹਾ ਜਿਹਾ ਅੰਦਰ ਹੀ ਸੀ ਬਾਹਰ ਤੇ ਮੀਂਹ ਬਹੁਤ ਸੀ ਪਈ, ਲਗਾਤਾਰ ਬਹੁਤ ਚਿਰ ਪੈਂਦਾ ਰਿਹਾ ਮੀਂਹ ਤਾਂ। ਫਿਰ ਮੈਂ ਸੋਚਿਆ ਵੀ ਚੱਲ ਖੜ੍ਹੇ ਖੜ੍ਹੇ ਬਣਾਈ ਹੈ ਨਾ, ਤੇ ਡਰ ਜਿਹਾ ਵੀ ਲੱਗਦਾ ਸੀ ਵੀ ਉੱਤੋਂ ਬਿਜਲੀ ਲਸ਼ਕੀ ਜਾਂਦੀ ਹੈ। ਤੇ ਨਾਲ ਸੱਜੇ ਹੱਥ ਮੇਰੇ ਤਖਤਾ ਸੀ ਇੱਕ, ਉਹ ਮੇਰੇ ਵਿੱਚ ਵੱਜੀ ਜਾਵੇ। ਤੇ ਇੱਕ ਡਰ ਸੀ ਮੈਂ ਫੋਨ ਨਾ ਡਿੱਗ ਪਏ ਭਾਵੇਂ ਹੱਥ 'ਚੋਂ। ਤੇ ਮੀਂਹ ਪੈਂਦਾ ਸੀ ਉੱਤੇ ਹੈ ਨਾ, ਤੇ ਆਹ ਤਖਤੇ ਵੱਜਦੇ ਸੀ ਜ਼ੋਰ ਜ਼ੋਰ ਦੀ। ਤੇ ਪੈਂਦਾ ਸੀ ਨਾ, ਬਾਹਰ ਨਹੀਂ ਬਾਬਾ ਖੜ੍ਹਿਆ ਸੀ। ਤੇ ਅੰਦਰ ਅੰਦਰ ਹੀ ਬਣਾਈ ਗਏ। ਮੈਂ ਕਿਹਾ ਖੜ੍ਹੇ ਖੜ੍ਹੇ ਬਣਾ ਲਈਏ ਨਾ, ਮੈਂ ਟਾਈਮ ਲੱਗ ਜਾਂਦਾ ਗਾ। ਤੇ ਬਾਹਰ ਬਹੁਤ ਮੀਂਹ ਪੈਂਦਾ ਸੀ। ਤਖਤੇ ਹਵਾ ਵੀ ਇੱਕ ਬਹੁਤ ਤੇਜ਼ ਚੱਲੀ ਜਾਂਦੀ ਸੀ ਤੇ ਫੜ ਫੜ ਵੱਜਦੀ ਸੀ ਤਖਤੇ ਇੱਕ ਦੂਜੇ ਨਾਲ। ਤੇ ਉੱਪਰ ਬਿਜਲੀ ਵੀ ਬਹੁਤ ਲਸ਼ਕਦੀ ਸੀ, ਕਾਲਾ ਸ਼ਾਹ ਵੀ ਹੋਇਆ ਪਿਆ ਸੀ। ਤੇ ਮੀਂਹ ਪਿਆ ਵੀ ਬਹੁਤ ਕੱਲ੍ਹ। ਤੇ ਜਿੱਥੇ ਜਿੱਥੇ ਵੀ ਮੀਂਹ ਪਿਆ ਹੋਇਆ ਤੇ ਕਮੈਂਟ ਕਰਕੇ ਦੱਸੋ ਸਾਰੇ ਜਣੇ ਹੈ ਨਾ ਵੀ ਕਿੱਥੇ ਕਿੱਥੇ ਮੀਂਹ ਪਿਆ ਗਾ। ਸਾਡੇ ਤਾਂ ਪਿਆ ਸੀ, ਪੈਂਦਾ ਰਿਹਾ 5 ਕੁ ਆਇਆ ਫਿਰ ਉਹਦੇ ਬਾਅਦ ਤੇ ਬਹੁਤ ਸੀ ਮੀਂਹ ਤਾਂ। ਤੇ ਖੜ੍ਹੇ ਖੜ੍ਹੇ ਮੈਂ ਕਿਹਾ ਦੇਖੀ ਜਾਂਦਾ। ਤੇ ਮੈਂ ਹੋਰ ਵੀ ਕੰਮ ਹੈ, ਮੈਂ ਕਿਹਾ ਮੈਂ ਵੇਖ ਲੈਂਦਾ, ਫਿਰ ਮੈਂ ਕਿਹਾ ਵੀ ਚੱਲ ਤਾਂ ਵਲੋਗ ਦਾ ਵਲੋਗ ਬਣ ਜਾਂਦਾ ਹੁੰਦਾ ਗਾ। ਤੇ ਮੀਂਹ ਬਹੁਤ ਤੇਜ਼ ਸੀ। ਇੱਥੇ ਸਾਡਾ ਘਰ ਆ ਇਹ। ਤੇ ਇੱਥੇ ਵੀ ਛੋਟਾ ਜਿਹਾ ਘਰ ਆਪਣਾ, ਕੋਈ ਖਾਸ ਬਾਹਲਾ ਵਧੀਆ ਹੁੰਦਾ, ਬਸ ਚੰਗੇ ਹੁੰਦੇ ਆ, ਖੁੱਲੀ ਹੋਵੇ, ਆਪਦੀ ਹੋਵੇ, ਹੈ ਨਾ। ਤੇ ਬਹੁਤ ਤੇਜ਼ ਆ ਮੀਂਹ ਸੀਗਾ। ਜ਼ੋਰਾਂ ਦੀ ਸ਼ੋਰਾਂ ਨਾਲ ਤਖਤੇ ਵੀ ਇੰਨੀ ਜ਼ੋਰ ਜ਼ੋਰ ਦੀ ਵੱਜਦੀ ਸੀ ਫੜ ਫੜ ਫੜ। ਤੇ ਪਹਿਲਾਂ ਮੈਂ ਬੋਲਿਆ ਹੀ ਨਹੀਂ, ਮੈਂ ਸੋਚੀ ਊਈਂ ਬਣਾਈ ਗਿਆ ਵੀਡੀਓ ਤੇ ਦਿਮਾਗ ਦਮੂਗ 'ਚ ਹੀ ਹੈਗੀ ਸੀ ਗੱਲ ਜੀ ਕੋਈ ਵੀ ਵੀਡੀਓ ਬਣਾਵਾਂ ਮੈਂ। ਬਸ ਖੜ੍ਹਿਆ, ਫੋਨ ਜਿਹਾ ਲੈ ਕੇ ਖੜ੍ਹਿਆ ਰਿਹਾ, ਬਸ ਐਂ ਵੀਡੀਓ ਬਣਾਈ ਗਿਆ ਮੈਂ। ਤੇ ਮੇਰਾ ਇੰਨਾ ਦਿਮਾਗ ਨਹੀਂ ਕੀਤਾ ਵੀ ਇਹ ਵਿੱਚ ਬੋਲੀ ਕੀ ਜਾਵਾਂ, ਹੈ ਨਾ। ਨਾਲ ਦੀ ਨਾਲ ਤਾਂ ਬੋਲੀ ਦਾ ਪਤਾ ਲੱਗ ਜਾਂਦਾ, ਹੈ ਨਾ, ਤੇ ਬਣੀ ਜਾਊਗੀ। ਤੇ ਬਸ ਖੜ੍ਹਿਆ ਰਿਹਾ, ਸੋਚੀ ਗਿਆ, ਦੇਖੀ ਗਿਆ, ਕਦੇ ਬੱਦਲਾਂ ਵੱਲ ਵੇਖ ਲਿਆ, ਕਦੇ ਮੀਂਹ ਵੱਲ ਵੇਖੀ ਗਿਆ। ਮੈਂ ਕਿਹਾ ਵੀ ਮੀਂਹ ਪੈਂਦਾ ਬਹੁਤ। ਤੇ ਦਿਮਾਗ 'ਚੋਂ ਨਿਕਲ ਜਾਂਦੀ ਗੱਲ, ਬਸ ਸੋ ਭੁੱਲ ਜਾਂਦਾ ਬੰਦਾ, ਹੈ ਨਾ, ਕੀ ਕਰਨਾ ਕੀ ਨਹੀਂ। ਬਸ ਬੈਠੇ ਬੈਠੇ ਬਣਾਈ ਆ, ਖੜ੍ਹਿਆ ਖੜ੍ਹਿਆ ਬਣਾਈ ਗਿਆ ਵਿੱਚ। ਤੇ ਮੀਂਹ ਹੈ ਤੇਜ਼ ਸੀ ਬਹੁਤ। ਤੇ ਖੜ੍ਹੇ ਰਹੇ ਬਸ ਵੇਖੀ ਗਏ, ਮੈਂ ਕਿਹਾ ਦੇਖੀ ਜਾਂਦੇ ਹਾਂ ਰੱਬ ਵੱਲ, ਹੈ ਨਾ। ਤੇ ਵੀਡੀਓ ਵਾਸਤੇ ਸੋਚੀ ਜਾਂਦਾ। ਤੇ ਕਮੈਂਟ ਕਰਕੇ ਸਾਰੇ ਜਣੇ ਦੱਸੋ ਵੀ ਕੱਲ੍ਹ ਜਿਹੜਾ ਮੌਸਮ ਸੀ, ਉਹ ਕਿੱਥੇ ਕਿੱਥੇ ਮੀਂਹ ਪਿਆ, ਇਹ ਸਾਰੇ ਜਣੇ ਦੱਸੋ ਕਮੈਂਟ ਕਰਕੇ। ਤੇ ਜਦੋਂ ਆਪਾਂ ਕਿਸੇ ਦੀ ਵੀ ਵੀਡੀਓ ਵਾਚ ਕਰਦੇ ਹੁੰਦੇ ਹਾਂ ਤਾਂ ਸੋ ਪਲੀਜ਼ ਬੇਨਤੀ ਆ ਸਭ ਦੇ ਅੱਗੇ ਵੀ ਐਡਾਂ ਆਉਂਦੀਆਂ ਉਹ ਸਕਿੱਪ ਨਾ ਕਰਿਆ ਕਰੋ, ਕਿਸੇ ਦੀਆਂ ਵੀ ਨਾ ਕਰਿਆ ਕਰੋ, ਹੈ ਨਾ। ਚਲੋ ਆਪਾਂ ਇੱਕ ਦੂਜੇ ਸਪੋਰਟ ਕਰਨੀ ਆ, ਸਪੋਰਟ ਦੇ ਨਾਲ ਹੀ ਆਪਾਂ ਅੱਗੇ ਵਧਣਾ ਗਾ। ਤੇ ਐਂ ਆਪਾਂ ਇੱਕ ਦੂਜੇ ਦੀ ਮਦਦ ਕਰੀਏ ਅਤੇ ਤਾਂ ਹੀ ਆਪਾਂ ਅੱਗੇ ਚੱਲਾਂਗੇ, ਹੈ ਨਾ। ਅਤੇ ਬਸ ਸਾਰਿਆਂ ਦੀਆਂ ਐਵੇਂ ਬਣਾਈ ਰੱਖੇ ਕਿਰਪਾ ਆਪਣੀ, ਹੈ ਨਾ। ਬਸ ਇੱਕ ਦੂਜੇ ਦੀਆਂ ਵੀਡੀਓ ਵਾਚ ਕਰੀ ਚੱਲੋ, ਜੇ ਕੋਈ ਲਾਈਵ ਨਹੀਂ ਮਿਲਦਾ, ਹੈ ਨਾ। ਬਸ ਠੀਕ ਆ, ਬਸ ਵੀਡੀਓ ਵਾਚ ਕਰ ਲਿਆ ਕਰੋ ਸਾਰੇ ਇੱਕ ਦੂਜੇ ਦੀਆਂ, ਅਤੇ ਇਹਦੇ ਨਾਲ ਵੀ ਇੱਕ ਦੂਜੇ ਨਾਲ ਫਾਇਦਾ ਹੋ ਜਾਂਦਾ ਗਾ। ਅਤੇ ਮੌਸਮ ਕੱਲ੍ਹ ਇੰਨਾ ਕਾਲਾ ਸ਼ਾਹ ਸੀ ਕੱਲ੍ਹ ਬਣਿਆ ਹੋਇਆ, ਬਸ ਮੈਂ ਰਿਕਾਰਡਿੰਗ ਆਵਾਜ਼ ਨਹੀਂ ਕੀਤੀ ਅਤੇ ਬਸ ਬਣਾ ਤੀ। ਅੱਜ ਦਾ ਜਿਹੜਾ ਦਿਨ ਆ, ਅੱਜ ਦੇ ਮੈਂ ਦਿਨ ਰਿਕਾਰਡਿੰਗ ਕੀਤੀ ਆ ਆਵਾਜ਼ ਨੂੰ। ਅਤੇ ਮੌਸਮ ਅੱਜ ਵੀ ਖਰਾਬ ਹੀ ਥੋੜ੍ਹਾ ਜਿਹਾ, ਅਤੇ ਬੱਦਲ ਲਸ਼ਕਦੇ ਆ। ਦੇਖੋ ਅੱਜ ਮੌਸਮ ਫੇਰ ਖਰਾਬ ਅਤੇ ਫੇਰ ਅੱਜ ਮੀਂਹ ਮੂੰਹ ਪਊਗਾ। ਅਤੇ ਰੱਬ ਦੇ ਰੰਗ ਹੈ ਨਾ, ਇੱਕ ਪਾਸੇ ਜੰਗ ਲੱਗੀ ਪਈ ਆ ਅਤੇ ਉਹਦੀਆਂ ਦਾਤਾਂ ਨੇ, ਉਹਦੇ ਰੰਗ ਨੇ ਮਾਲਕ ਦੇ। ਜਿਹਨੂੰ ਕਰਨਾ ਉਸਨੇ ਕਰਾਉਣਾ, ਜੋ ਕਰਦਾ ਉਹੀ ਕਰਦਾ ਗਾ ਨਾ, ਚੰਗਾ ਮਾੜਾ ਉਹਦੇ ਹੱਥ ਵਿੱਚ ਆ। ਅਤੇ ਹਾਂ, ਇਹ ਜ਼ਰੂਰ ਕਰਿਓ ਵੀ ਹੈ ਨਾ, ਜੇ ਜਿੱਥੇ ਜਿੱਥੇ ਮੀਂਹ ਪਿਆ ਗਾ ਅਤੇ ਕਮੈਂਟ ਜ਼ਰੂਰ ਕਰਿਓ, ਅਤੇ ਜਿੱਥੋਂ ਤੱਕ ਮੇਰੀ ਵੀਡੀਓ ਪਹੁੰਚੂਗੀ ਅਤੇ ਦੱਸੋ ਕਿੱਥੇ ਕਿੱਥੇ ਮੀਂਹ ਪਿਆ ਸੀ, ਕਿੱਥੇ ਨਹੀਂ ਪਿਆ ਅਤੇ ਕਿੱਥੇ ਰਾਤ ਨੂੰ ਪਿਆ ਸੀ। ਅਤੇ ਥੋੜ੍ਹਾ ਜਿਹਾ ਦਿਨ ਹਟ ਗਿਆ ਸੀ ਮੀਂਹ ਸਾਡੇ ਅਤੇ ਫਿਰ ਦੁਬਾਰਾ ਫੇਰ ਚੱਲ ਪਿਆ। ਅਤੇ ਮੰਨ ਕੇ ਚੱਲੋ ਵੀ 4 ਕੁ ਵਜੇ ਮੀਂਹ ਲੱਗ ਪਿਆ ਸੀ ਕੱਲ੍ਹ ਪੈਣ, ਅਤੇ 45 ਮਿੰਟ, ਹਾਂ, 45 ਮਿੰਟ ਪਿਆ ਮੀਂਹ ਪੂਰਾ। ਜਿੰਨੀ ਕੁ ਸੰਭਾਵਨਾ ਸੀ। ਜੇ ਕਾਲੇ ਬੱਦਲ ਛਾ ਜਾਣ ਫਿਰ ਤਾਂ ਟਾਈਮ ਲੱਗ ਹੀ ਜਾਂਦਾ ਵਾ। ਅਤੇ ਇਸ ਕਰਕੇ ਅਤੇ ਉੱਧਰੋਂ ਫਿਰ ਮੈਂ ਬਾਅਦ 'ਚ ਐਂਡ 'ਤੇ ਜਾ ਕੇ ਮੈਂ ਵੀਡੀਓ ਬਣਾਉਣ ਲੱਗ ਗਿਆ ਅਤੇ ਬੋਲਣ ਜਿਹਾ ਲੱਗ ਪਿਆ। ਮੈਂ ਕਿਹਾ ਇਹ ਬੋਲੋ। ਪਹਿਲਾਂ ਮੈਂ ਜਮਾਂ ਸੁੱਤਾ ਪਿਆ ਸੀ ਅਤੇ ਪਤਾ ਹੀ ਨਹੀਂ ਲੱਗਿਆ ਵੀ ਬੋਲਣਾ ਕਿ ਨਹੀਂ। ਬਸ ਮੈਂ ਐਂ ਟੇਢਾ ਕਰਕੇ ਫੋਨ ਬਣਾਈ ਗਿਆ। ਪਹਿਲਾਂ ਮੈਨੂੰ ਪਤਾ ਨਹੀਂ ਵੀ ਹੈ ਵੀ ਰਿਕਾਰਡਿੰਗ ਉਹ ਵੀਡੀਓ ਬਣ ਜਾਂਦੀ ਹੈ। ਅਤੇ ਚੰਗੀ ਲੱਗੀ ਤੇ ਦੱਸਿਓ, ਹੈ ਨਾ। ਮੈਂ ਨਾਲ ਦੇ ਵਲੌਗ ਦਾ ਵਲੌਗ ਬਣ ਜੂਗਾ। ਅਤੇ ਆਪਣਾ ਘਰ ਆ ਇਹ, ਤੇ ਘਰ ਥੋੜ੍ਹਾ ਜਿਹਾ ਦੇਖ ਲਿਆ ਹੋਊਗਾ ਨਾ। ਇੱਕ ਮੈਂ ਪੂਰੀ ਵੀਡੀਓ ਬਣਾਉਂਦਾ ਤੇ ਉਹ ਨਾ ਸਾਡੇ ਬਾਹਰੋਂ ਦਰੱਖਤ ਤੇ ਥੋੜ੍ਹੀ ਜਿਹੀ ਸਬਜ਼ੀ ਸੁਬਜ਼ੀ ਅੰਦਰ ਬੀਜੀ ਹੋਈ ਆ, ਕੱਦੂ ਕੁੱਦੂ, ਤੇ ਉਹ ਬਾਲਣ ਜਿਹਾ ਸੀ।
ਇੰਨਾ ਹੀ
ਉੱਧਰ ਮੈਂ ਗਿਆ, ਇੱਕ ਮੀਂਹ ਪੈਂਦਾ ਸੀ, ਜੇ ਮੈਂ ਬਾਹਰ ਜਾਂਦਾ ਮੈਂ ਭਿੱਜਣਾ ਸੀ ਤੇ ਫੋਨ ਨੇ ਭਿੱਜਣਾ ਸੀ ਨਾ, ਫੋਨ 'ਚ ਪਾਣੀ ਪੈ ਜਾਂਦਾ। ਉਹ ਤਾਂ ਮੈਂ ਬਾਅਦ ਵਿੱਚ ਵੇਖਿਆ ਜਦੋਂ ਮੇਰੇ ਕੱਪੜੇ ਸਾਰੇ ਗਿੱਲੇ ਹੋ ਗਏ ਮੀਂਹ ਦੇ ਨਾਲ।
ਸਾਡੇ
ਤੇ ਮਤਲਬ ਪਿੱਛੇ ਹੋ ਕੇ ਬਣਾਈ ਗਿਆ ਤੇ
ਮੈਂ ਅੱਜ ਵੀ ਮੇਰੇ ਨਾਲ
ਸਰੀਰ, ਪੈਰ ਮੇਰੇ ਅੱਗੇ ਤੇ ਫਿਰ ਬਾਅਦ 'ਚ ਪਤਾ ਲੱਗਿਆ ਕੈਮਰਾ। ਤੇ ਬਸ ਇੰਨੀ ਕੁ ਸੀ ਆਪਣੀ ਵੀਡੀਓ। ਚੰਗੀ ਲੱਗੀ ਕਮੈਂਟ ਕਰ ਦਿਓ ਹੈ ਨਾ, ਤੇ ਵਾਚ ਕਰਿਓ ਪੂਰੀ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਮਿਲਾਂਗੇ ਕੱਲ੍ਹ ਨੂੰ ਫੇਰ ਫੇਰ।
ਕਰਦੇ
ਤੇ ਮੀਂਹ ਫੇਰ ਆਏ ਲੱਗ ਪਿਆ ਅੱਜ ਸਾਡੇ ਫੇਰ ਪੈਣ, ਤੇ ਕਣੀਆਂ ਵੀ ਮੋਟੀਆਂ।
ਮੀਂਹ ਪੈ ਗਿਆ
ਤੇ ਹੁਣ ਤਾਂ ਵੀਡੀਓ ਆਉਣਗੇ ਇਸ ਤਰ੍ਹਾਂ ਹੀ। ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਧੰਨਵਾਦ।